ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਦੇਖੋ ਜੀ, ਅੱਜ ਅਸੀਂ ਸਪੇਨ ਦੇ ਉਹ ਹਿੱਸੇ 'ਚ ਆਏ ਆ ਜਿੱਥੇ ਕੋਈ ਨਹੀਂ ਦੂਰ ਦੂਰ ਤੱਕ। ਦੇਖੋ, ਨਾ ਕੋਈ ਘਰ ਆ, ਬੰਦਾ ਤਾਂ ਹੋਣਾ ਕੀ ਆ। ਦੇਖ, ਸਾਰੀ ਜਗ੍ਹਾ ਕੋਈ ਨਹੀਂ, ਨਾ ਰੋੜੇ ਚੱਲਦਾ ਕੋਈ, ਕਾ ਟਾਮੀ ਟਾਮੀ ਕਾਰ ਆਉਂਦੀ ਆ। ਉਹਦੇ ਆ ਸਭ ਬਾਗ ਰਹੇ ਅੰਗੂਰਾਂ ਦੇ। ਦੇਖਿਓ, ਦਿਖਾਉਂਦੇ ਆ। ਇੱਧਰ ਵੀ ਬਾਗ, ਉਹ ਸਾਹਮਣੇ ਖਾਲੀ, ਉਹ ਸਾਹਮਣੇ ਪਹਾੜ ਆ ਗਏ। ਆ ਇਦਾਂ ਖੇਤੀ ਹੁੰਦੀ ਆ ਅੰਗੂਰਾਂ ਦੇ ਇੱਥੇ, ਸਿੱਧੇ ਮਸ਼ੀਨ ਨਾਲ ਤੋੜਦੇ ਆ। ਆ ਲੱਗ ਰਹੇ ਅੰਗੂਰਾਂ ਦੇ, ਆ ਪੱਕਣ ਵਾਲੀ ਆ, ਤਿਆਰੀ ਆ। ਸਾਰੇ ਸਿੱਧੀਆਂ ਸਿੱਧੀਆਂ ਲਾਈਨਾਂ ਮਸ਼ੀਨਾਂ ਨਾਲ ਤੋੜ ਦੇਣੀਆਂ। ਕੋਈ ਨਹੀਂ ਨੇੜੇ ਤੇੜੇ ਬਿਲਕੁਲ ਵੀ। ਇੱਥੇ ਵੀ ਪਾਣੀ ਨਾ, ਜਿਹੜਾ ਪਾਣੀ ਆ ਸਾਰਾ ਪਾਈਪਾਂ ਨਾਲ ਹੀ ਲੱਗਦਾ ਜੀ। ਪਾਣੀ ਦੀ ਬਹੁਤ ਬਚਤ ਕਰਦੇ ਆ। ਆਪਣੇ ਪੰਜਾਬ ਖੁੱਲ੍ਹਾ ਲੱਗਦਾ ਨਾ ਆਪਣੇ ਇੰਡੀਆ, ਇੱਥੇ ਨਹੀਂ ਲੱਗਦਾ। ਉਧਰ ਵੀ ਦੇਖੋ ਅੰਗੂਰਾਂ ਦੀ ਬਾਗ। ਇੱਥੇ ਕਣਕ ਸੀ, ਵੱਢਤੀ ਹੁਣ। ਬਿਲਕੁਲ ਰੋਡ ਵੀ ਸੁੰਨਾ। ਪੁਰਾਣਾ ਜੀ ਇਹ ਕਾਲੇ, ਇਹ ਵਾਈਨ ਬਣਾਉਣ ਲਈ ਵਰਤ ਯੂਜ਼ ਹੁੰਦੇ ਆ। ਦੇਖੋ, ਇੱਥੋਂ ਤੱਕ ਨਿਗਾਹ ਜਾਂਦੀ ਆ, ਅੰਗੂਰ ਆ। ਨਹੀਂ, ਇੱਧਰ ਪਾਸੇ ਵੀ ਜਗ੍ਹਾ ਖਾਲੀ। ਇੱਧਰ ਵੀ ਆ ਦੇਖੋ, ਆ ਗੇਟ ਜਿਹਾ, ਰੋਡ ਜਾਂਦੇ। ਦੇਖੋ, ਕੋਈ ਲੋਕ ਦਿੰਦਾ ਹੀ ਨਹੀਂ ਹੈਗਾ ਦੂਰ ਤੱਕ। ਉਹ ਇੱਕ ਘਰ ਜਾ ਦੇ ਮਤਲਬ ਸਟੋਰ ਜਿਹਾ ਅਸਾ ਲਿਖਿਆ ਹੋਇਆ ਲਾ ਇਸਪਾਰੋਸਾ, ਲਾ ਇਸਪਾਰੋਸਾ। ਚਲੋ ਜੀ, ਅਸਾਂ ਛੋਟੀ ਜਿਹੀ ਵੀਡੀਓ ਬਣਾਈ ਸੀ ਬਸ ਦਿਖਾਉਣ ਲਈ। ਆ ਦਿਖਾਉਂਦੇ ਆ। ਆਹ ਕਣਕ ਦੇਖੋ ਵੱਢੀ ਹੋਈ, ਇਦਾਂ ਪਿਆ ਘਰ 'ਚ। ਛੋਟੀ ਛੋਟੀ ਜਿਹੀ ਕਣਕ ਹੁੰਦੀ ਹੈ ਇੱਥੇ ਬਸ।
ਇਦਾਂ ਦੇ ਕਰਚੇ ਪੱਥਰ ਜਿਹਾਂ 'ਚ ਇੱਦਾਂ ਹੀ ਪਿਆ, ਕੋਈ ਤੂੜੀ ਤਾੜੀ ਨਹੀਂ ਕਰਦੇ, ਬਸ ਇੱਦਾਂ ਹੀ ਛੱਡ ਦਿੰਦੇ ਆ। ਬਸ ਹੁਣ ਅੰਗੂਰ ਆ ਇਹ। ਚਲੋ ਜੀ, ਸਹੀ ਆ। ਛੋਟੀ ਜਿਹੀ ਵੀਡੀਓ ਬਣਾਈ ਸੀ ਬਸ ਦਿਖਾਉਣ ਵਾਸਤੇ, ਜਾ ਰਹੇ ਸੀ, ਮੈਂ ਚਲੋ ਵੀਡੀਓ ਬਣਾ ਦਈਏ। ਓਕੇ ਜੀ।